Good morning, welcome to back. ਅੱਜ ਦਾ ਸਾਡਾ ਨਿਊ ਬਲੌਗ। ਸੁਬਾਹ ਦੇ ਵੱਜ ਚੁੱਕੇ 9 ਤੇ ਮੈਂ ਇੱਧਰਲੇ ਕਮਰੇ ਦੀਆਂ ਸਫਾਈਆਂ ਕਰਕੇ ਹੋ ਚੁੱਕੀ ਹਾਂ ਵਿਹਲੀ। ਮੈਂ ਰਜਾਈ ਰੱਖਤੀ ਬੈੱਡ 'ਚ ਤੇ ਆਹ ਵਾਲਾ ਕੰਬਲ ਕੱਢਤਾ ਕਾਕੇ ਨੂੰ। ਤੇ ਉੱਧਰ ਤਾਂ ਸਾਡੇ ਕੋਲੇ ਚਲੋ ਕੰਬਲ ਏ ਹੁੰਦਾ, ਅਸੀਂ ਰਜਾਈ ਲਈ ਓ ਨੀ ਗੀ, ਕੰਬਲ ਹੁੰਦਾ ਸਾਡੇ ਕੋਲ। ਤੇ ਕੰਬਲ ਤਾਂ ਚਲੋ ਸਾਰੀ ਗਰਮੀ ਸਰਦੀ ਸਾਡੇ ਕੋਲ ਚੱਲਦਾ ਹੀ ਆ। ਸਰਦੀ 'ਚ ਸਰਦੀ ਹੁੰਦੀ ਆ, ਗਰਮੀ ਦੇ ਵਿੱਚ ਏਸੀ ਹੁੰਦਾ ਤਾਂ ਕੰਬਲ ਚੱਲਦਾ। ਕਾਕੇ ਕੋਲੇ ਜਿਹੜੀ ਪਿੰਕ ਵਾਲੀ ਰਜਾਈ ਸੀ, ਬਹੁਤ ਹੀ ਜ਼ਿਆਦਾ ਭਾਰੀ ਸੀ, ਬਹੁਤ ਜ਼ਿਆਦਾ ਮੋਟੀ ਸੀ, ਇਸ ਲਈ ਰਜਾਈ ਮੈਂ ਰੱਖਤੀ ਬੈੱਡ ਦੇ ਵਿੱਚ ਤੇ ਕੰਬਲ ਕੱਢਤਾ। ਕਾਕਾ ਰਾਤ ਰੌਲਾ ਪਾਉਂਦਾ ਸੀ, ਕਹਿੰਦਾ ਮੈਨੂੰ ਕੰਬਲ 'ਚ ਠੰਡ ਲੱਗੂ। ਮੈਂ ਕਿਹਾ ਨਹੀਂ ਵੀ ਇੰਨੀ ਠੰਡ ਨਹੀਂ ਹੈਗੀ। ਹੁਣ ਤਾਂ 3-4 ਦਿਨ ਹੋ ਗਏ ਅਸੀਂ ਵੀ ਕੋਟੀਆਂ ਸ਼ਾਲ ਨਹੀਂ ਲਏ ਤੇ ਅਸੀਂ ਟੀ-ਸ਼ਰਟਾਂ ਵਗੈਰਾ ਕੱਢ ਲਈਆਂ ਸੀ। ਪਤਲੇ ਕੱਪੜੇ ਪਾਉਂਦੇ ਹਾਂ ਹੁਣ ਗਗਨ ਵੀ, ਮੈਂ ਵੀ। ਟੀ-ਸ਼ਰਟਾਂ ਕੱਢ ਲਈਆਂ, ਗਰਮ ਕੱਪੜੇ ਸੁੱਟ ਤੇ ਬੈੱਡ 'ਚ। ਇੱਕ ਦੋ ਕੱਪੜੇ ਰੱਖੇ ਨੇ ਜੋਤ ਦੇ, ਅਸੀਂ ਵੀ ਰੱਖੇ ਆਏ ਤਾਂ ਸਾਡੀਆਂ ਇੱਕ ਇੱਕ ਜਾਕਟ ਮੇਰੀ ਤੇ ਗਗਨ ਦੀ ਬਾਹਰ ਰੱਖੀ, ਇੱਕ ਇੱਕ ਸ਼ਾਲ ਰੱਖਿਆ ਵੀ ਵੇਲੇ ਕੁਵੇਲੇ ਕਈ ਵਾਰ ਕਣੀ ਕੜਮਣ ਹੋ ਜਾਂਦਾ, ਕਈ ਵਾਰ ਜਾਂ ਸੁਬਾਹ ਸ਼ਾਮ ਠੰਡ ਹੁੰਦੀ ਆ। ਹੁਣ ਮੈਂ ਜੋਤ ਨੂੰ ਸਕੂਲ ਵੀ ਛੱਡਣ ਜਾਂਦੀ ਹਾਂ ਐਕਟਿਵਾ ਦੇ ਉੱਤੇ, ਪਰ ਨਹੀਂ, ਠੰਡ ਨਹੀਂ ਲੱਗਦੀ। ਮੈਂ ਨਾ ਸ਼ਾਲ ਲੈ ਕੇ ਜਾਂਦੀ ਹਾਂ, ਨਾ ਮੈਂ ਜਾਕਟ ਪਾ ਕੇ ਜਾਂਦੀ ਹਾਂ। 3 ਦਿਨ ਹੋ ਗਏ ਮੈਂ ਐਂ ਟੀ-ਸ਼ਰਟ 'ਚ ਹੀ ਜਾਂਦੀ ਹਾਂ। ਮੌਸਮ ਕਾਫੀ ਜ਼ਿਆਦਾ ਚੇਂਜ ਹੋ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ। ਅੱਜ ਆ 11 ਮਾਰਚ, ਅੱਜ ਆ ਕਾਕੇ ਦਾ ਜਨਮ ਦਿਨ। ਅੱਜ ਕਾਕਾ 16 ਸਾਲਾਂ ਦਾ ਪੂਰਾ ਹੋ ਗਿਆ, ਕਾਕੇ ਨੂੰ ਲੱਗ ਗਿਆ 17ਵਾਂ ਸਾਲ ਛੋਟੇ ਵਾਲੇ ਨੂੰ। ਕਾਕੇ ਦਾ ਜਨਮ ਦਿਨ ਹੁੰਦਾ 11 ਮਾਰਚ ਦਾ, ਯਾਦਵਿੰਦਰ ਦਾ ਵੱਡੇ ਦਾ, ਜਿਹੜੀ ਬਰਿੰਦਰ ਦਾ ਹੁੰਦਾ 16 ਅਗਸਤ ਦਾ, ਜੋਤ ਦਾ 22 ਨਵੰਬਰ ਦਾ। ਮੇਰਾ ਤੇ ਕਾਕੇ ਦਾ ਇੱਕੋ ਮਹੀਨੇ 'ਚ ਹੁੰਦਾ, ਮੇਰਾ 31 ਮਾਰਚ ਦਾ ਜਨਮ ਦਿਨ ਆ ਤੇ ਮੇਰਾ ਵੀ ਇਸੇ ਮਹੀਨੇ 'ਚ ਆ ਤੇ ਮੇਰਾ 31 ਮਾਰਚ ਨੂੰ ਹੋਊਗਾ ਤੇ ਕਾਕੇ ਦਾ ਅੱਜ ਆ। ਜੋਤ 22 ਨਵੰਬਰ ਨੂੰ ਹੋਈ ਸੀ ਤੇ ਯਾਦਵਿੰਦਰ 16 ਅਗਸਤ ਨੂੰ। ਯਾਦਵਿੰਦਰ ਦਾ ਜਨਮ ਦਿਨ ਆ 16 ਅਗਸਤ ਦਾ ਵੱਡੇ ਵਾਲੇ ਦਾ। ਹੁਣ ਵੱਡੇ ਵਾਲਾ 18ਵੇਂ ਸਾਲ ਦੇ ਵਿੱਚ ਆ ਤੇ 16 ਅਗਸਤ ਨੂੰ ਯਾਦਵਿੰਦਰ ਨੂੰ 19ਵਾਂ ਸਾਲ ਲੱਗ ਜਾਣਾ ਵੱਡੇ ਵਾਲੇ ਨੂੰ। ਅੱਜ ਕਾਕੇ ਨੂੰ 17ਵਾਂ ਸਾਲ ਲੱਗ ਗਿਆ। ਮੈਂ ਆਟਾ ਕੱਢਤਾ ਬਾਹਰ ਫਰਿੱਜ 'ਚੋਂ, ਮੈਂ ਕਿਹਾ ਸੁੰਨ ਜਿਹਾ ਉਤਰ ਜੂਗਾ, ਆਟਾ ਠੰਡਾ ਹੋਇਆ ਪਿਆ ਸੀ ਜਮਾਂ ਹੀ। ਤੇ ਹੁਣ ਮੈਂ ਚਾਹ ਧਰੀ ਆ ਤੱਤੀ, ਮੈਂ ਚਾਹ ਪੀਊਂਗੀ। ਹੁਣ ਮੈਂ ਤੀਸਰੀ ਵਾਰ ਚਾਹ ਪੀਣ ਲੱਗੀ ਹਾਂ ਸੁਬਾਹ ਦੀ। ਦੋ ਵਾਰ ਮੈਂ ਪਹਿਲਾਂ ਚਾਹ ਪੀ ਲਈ ਆ। ਮੇਰਾ ਚਾਹ ਨਾਲ ਹੀ ਨਹੀਂ ਢਿੱਡ ਭਰਦਾ, ਮੈਨੂੰ ਚਾਹ ਨਾਲ ਰੱਜ ਹੀ ਨਹੀਂ ਆਉਂਦਾ। ਹੁਣ ਚਾਹ ਪੀ ਕੇ ਫਿਰ ਕੰਮ ਕਰੂੰਗੀ। ਚਾਹ ਪੀ ਕੇ ਪਹਿਲਾਂ ਸਫਾਈਆਂ ਕਰੂੰਗੀ, ਉਸ ਤੋਂ ਬਾਅਦ ਬਣਾਉਂਗੀ ਮੈਂ ਰੋਟੀ।
ਗਗਨ ਸੁੱਤੀ ਪਈ ਆ, ਜੋਤ ਚਲੀ ਗਈ ਸਕੂਲ। ਘਰ ਦੇ ਹਜੇ ਸਾਰੇ ਕੰਮ ਪਏ ਨੇ, ਸਫਾਈਆਂ ਸਫੂਈਆਂ ਹਜੇ ਕਰਨ ਵਾਲੀਆਂ ਨੇ। ਸੋਫੇ ਸਾਫੇ ਉਵੇਂ ਖਿਲਰੇ ਪਏ ਨੇ ਟੇਬਲ ਦੇ ਉੱਤੇ। ਜੋਤ ਨੇ ਇੰਨਾ ਗਾਹ ਪਾਇਆ ਪਿਆ, ਆਟਾ ਹੀ ਆਟਾ ਖਿਲਾਰਿਆ, ਰਾਤ ਰੋਟੀ ਬਣਾ ਰਹੇ ਸੀ।
ਹਾਂਜੀ, ਹੁਣ ਮੈਂ ਲੱਗੀ ਤੀਸਰੀ ਵਾਰ ਚਾਹ ਪੀਣ। ਚਾਹ ਪੀ ਕੇ ਉਸ ਤੋਂ ਬਾਅਦ ਫਿਰ ਕਰੂੰ ਘਰ ਦੇ ਕੰਮ ਸ਼ੁਰੂ। ਹਜੇ ਸਵੇਰ ਦਾ ਕੋਈ ਵੀ ਕੰਮ ਨਹੀਂ ਕਰਿਆ, ਬਸ ਸਿਰਫ ਮੈਂ ਚਾਹ ਤੇ ਜ਼ੋਰ ਦਿੱਤਾ। ਚਾਹ ਹੀ ਪੀਣ ਲੱਗੀ ਹੋਈ ਸਵੇਰ ਦੀ, ਤੱਤੀ ਕਰ ਲੈਣੀ ਆ, ਪੀ ਲੈਣੀ ਆ, ਤੱਤੀ ਕਰ ਲੈਣੀ ਆ, ਪੀ ਲੈਣੀ ਆ।
ਆਪਾਂ ਸਫਾਈਆਂ ਸਫੂਈਆਂ ਕਰਕੇ ਹੋ ਚੁੱਕੇ ਹਾਂ ਵਿਹਲੇ। ਸੋਫੇ ਵੀ ਸੈੱਟ ਕਰ ਲਏ, ਟੇਬਲ ਵੀ ਸਾਫ਼ ਕਰਤਾ, ਇੰਨਾ ਗੰਦਾ ਕਰਿਆ ਪਿਆ ਸੀ ਜੋਤ ਨੇ। ਤੇ ਬੈੱਡਾਂ ਦਾ ਕੰਬਲ ਵੀ ਵਿਛਾ ਤਾ, ਚਾਦਰ ਵੀ ਝਾੜ ਕੇ ਵਿਛਾ ਕੇ ਸਭ ਕੁਛ ਕਰਤਾ ਸੈੱਟ। ਤੇ ਆਹ ਗਲਾਸ ਆ ਜੋਤ ਦਾ, ਆਹ ਬੋਤਲ ਆ ਮੇਰੀ, ਆਹ ਡੱਬਿਆਂ ਦੇ ਵਿੱਚ ਜੋਤ ਦੀਆਂ ਹੁੰਦੀਆਂ ਨੇ ਚੀਜ਼ੀਆਂ, ਉਹ ਗਲਾਸ ਆ ਗਗਨ ਦਾ, ਜਿਹਦਾ ਸਾਡਾ 24 ਘੰਟੇ ਪਾਣੀ ਪਿਆ ਹੁੰਦਾ। ਤੇ ਆਹ ਦੁਨੀਆ ਭਰ ਦੀਆਂ ਪਤਾ ਨਹੀਂ ਕੀ ਮੂਰਤੀਆਂ ਬਣਾ ਬਣਾ ਮੇਰੀ ਕੁੜੀ ਨੇ ਕੰਧਾਂ ਤੇ ਲਾਈਆਂ ਨੇ। ਕਲੇਅ ਲਿਆਉਂਦੀ ਆ ਤੇ ਦੁਕਾਨ ਤੋਂ ਕੰਧਾਂ ਦੇ ਉੱਤੇ ਚਿਪਕਾ ਦੇਣੀ ਆ। ਪੋਚੇ ਪਾਚੇ ਲਾ ਕੇ ਵਿਹਲੇ ਆ। ਉਹ ਬਸ ਥੋੜ੍ਹਾ ਜਿਹਾ ਪਰੇ ਗਿੱਲਾ ਰਹਿ ਗਿਆ, ਉਰੇ ਸੁੱਕ ਗਿਆ। ਗਗਨ ਬਣਾ ਰਹੀ ਆ ਰੋਟੀ।
ਮੇਰਾ ਪੁੱਤੂ ਡਾਂਸ ਹੀ ਕਰ ਰਿਹਾ। ਚੱਲ ਹੁਣ ਸ਼ੀਸ਼ੀ ਪੀ ਲਾ, ਬਹੁਤ ਨੱਚ ਲਿਆ। ਦਵਾਂ ਸ਼ੀਸ਼ੀ? ਹਾਂ, ਖੜ ਛੇਤੀ, ਉੱਤੋਂ ਡਿੱਗ ਡੁੱਗ ਸੱਟ ਮਰਵਾ, ਛੇਤੀ ਕਰ, ਲੇਟ ਹੋ ਗਿਆ ਸੀ। ਥੱਲੇ ਥਾਂ ਹੀ ਨਹੀਂ ਸੀ ਨੱਚਣ ਨੂੰ ਕਿਤੇ।
ਕਿੱਥੇ ਥਾਂ ਹੈ?
ਗਗਨਾ, ਚਾਹ ਚੱਕ ਲਾ, ਠੰਡੀ ਹੋ ਜਾਣੀ ਆ। ਬਣਾ ਕੇ ਪੂਰਾ ਕਰ ਦੇਵਾਂ। ਹੋ ਗਿਆ ਚਾਰਜ?
ਦੇਖਿਆ ਨਹੀਂ ਮੈਂ, ਦੇਖ ਲਓ, ਹੋ ਗਿਆ ਹੋਣਾ।
ਹੋ ਗਿਆ 76%। ਪਹਿਲਾਂ ਤਾਂ 45 ਤੇ ਲਾਇਆ ਸੀ। ਘਰੇ ਪਿਆ ਸਾਰਾ ਕੁਛ।
ਚਲੋ, ਚਲੋ।
ਚਲੋ ਹੁਣ ਚੱਲੀਏ, ਇਹਨੂੰ ਲੰਘ ਜਾਓ। ਰਾਤ ਨੂੰ ਮੱਛੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ। ਅਸੀਂ ਆਏ ਸੀ ਸੈਰ ਕਰਨ। ਅਸੀਂ ਪਹਿਲਾਂ ਇਧਰੋਂ ਦੀ ਜਾ ਕੇ ਐਂ ਦੀ ਉੱਪਰ ਦੀ ਘੁੰਮ ਕੇ ਆਏ ਆ। ਸਾਈਡ, ਹਾਏ ਹਾਏ, ਕੁੜੀ ਵੱਜੀ, ਵੱਜੀ ਕੁੜੀ ਮੇਰੀ। ਇਹ ਭੈਣੇ ਨਾ ਹੱਥ ਫੜ ਕੇ ਤੁਰਦੀ ਆ, ਮੈਂ ਜਦੋਂ ਵੀ ਤੁਰਦੀ ਆ ਹੱਥ ਫੜ ਕੇ ਵੀ ਡਿੱਗ ਜਾਂਦੀ ਆ ਇਹ। ਤੁਰਨ ਲੱਗੀ ਨਹੀਂ ਦੇਖਦੀ ਇਹ ਕਿੱਧਰ ਨੂੰ ਤੁਰਦੀ ਆ। ਇਹਨੂੰ ਸਾਹਮਣੇ ਕਿਹੜਾ ਬੰਦਾ ਨਹੀਂ ਦਿਸਦਾ। ਉਹ ਕਹਿੰਦੀ ਤੈਨੂੰ ਐਡਾ ਵੱਡਾ ਸਰੀਆ ਕਿਤੇ ਤੇ, ਮੈਂ ਕਿਹਾ ਬੰਦਾ ਨਹੀਂ ਦਿਸਦਾ ਇਹਨੂੰ ਇੰਨਾ।
ਸਕੂਲ ਨਹੀਂ ਤੈਨੂੰ ਤੁਰਨ ਵਾਲੀ ਰਾਹ 'ਚ ਕਲਾਸਾਂ।
ਕਾਲੀਆਂ ਨੇ।
ਜਿਹੜੀ ਦਿਖਦੀ ਆ ਉਹ ਵੀ ਮਾੜਾ ਮੋਟਾ।
ਚਲੋ ਚਲੋ, ਘਰ ਨੂੰ ਚਲੋ, ਬਥੇਰੀ ਸੈਰ ਹੋ ਗਈ ਆ। ਇੱਕ ਅੱਧਾ ਗੇੜਾ ਕੱਢਣਾ ਇੱਥੇ ਆਪਣੀ ਗਲੀ 'ਚ ਕੱਢ ਲਓ। ਅੱਗੇ ਅਸੀਂ ਇੱਥੇ ਘੁੰਮਦੇ। ਵੱਜੀ ਉਹ ਗੱਡੀ 'ਚ ਵੱਜੀ ਨਹੀਂ, ਪਰੇ ਹੋ ਜਾ। ਖੜੀ ਗੱਡੀ 'ਚ ਵੱਜੀ ਕੁੜੀ ਮੇਰੀ। ਜਦੋਂ ਮੈਂ ਬਾਜ਼ਾਰ ਤੁਰਦੀ ਆ, ਜਾਨੀ ਆ ਇਹਨੂੰ ਬਾਜ਼ਾਰ ਲੈ ਕੇ, ਹੱਥ ਫੜ ਕੇ ਘੁੱਟ ਕੇ, ਤਾਂ ਹੱਥ ਫੜ ਕੇ ਵੀ ਅੜਕ ਜਾਂਦੀ ਆ ਇਹ। ਊਂਠ ਵਾਂਗੂ ਤਾਂਹ ਨੂੰ ਮੂੰਹ ਚੱਕ ਕੇ ਤੁਰਦੀ ਆ, ਥੱਲੇ ਨੂੰ ਤਾਂ ਦੇਖਦੀ ਓ ਨਹੀਂ ਇਹ। ਕੱਢਣਾ ਹਸਪਤਾਲ ਤੱਕ ਗੇੜਾ ਇੱਕ ਕੱਢਣਾ।
ਇੱਥੇ ਨਾ ਬਹਿ ਜੀ ਆਪਾਂ ਲੱਤਾਂ।
ਇੱਥੇ ਬਹਿੰਦੀਆਂ ਹੁੰਦੀਆਂ ਸੀ ਅਸੀਂ। ਸਾਡੇ ਪੁਰਾਣੇ ਬਲੌਗ ਦੇਖੀਂ ਪਿਛਲੀ ਗਰਮੀ ਦੇ।
ਇਹਦੇ ਤੇ ਲੱਤਾਂ ਲਮਕਾ ਕੇ ਬਹਿ ਜਾ।
ਆਹੋ, ਇੱਥੇ ਬਹਿ ਜਾਂਦੀਆਂ ਹੁੰਦੀਆਂ ਸੀ ਅਸੀਂ ਜਦ ਥੱਕ ਜਾਂਦੀਆਂ ਸੀ, ਮੈਂ ਤੇ ਜੋਤ। ਅਸੀਂ ਰਾਤ ਨੂੰ ਬਹੁਤ ਗੇੜੇ ਕੱਢਦੀਆਂ ਸੀ ਮੈਂ ਤੇ ਜੋਤ। ਹੁਣ ਸਰਦੀ ਕਰਕੇ ਨਹੀਂ ਕੱਢਦੀ, ਸਰਦੀ ਦੇ ਵਿੱਚ ਮੇਰੇ ਤੋਂ ਫਿਰਿਆ ਨਹੀਂ ਜਾਂਦਾ, ਮੈਨੂੰ ਠੰਡ ਬਹੁਤ ਲੱਗਦੀ ਹੈ, ਮੇਰੇ ਜੋੜ ਬਹੁਤ ਦੁਖਦੇ ਨੇ ਸਰਦੀ ਦੇ ਵਿੱਚ, ਇਸ ਕਰਕੇ ਸਰਦੀ ਦੇ ਵਿੱਚ ਨਹੀਂ ਘੁੰਮੀ। ਅੱਜ ਪਹਿਲਾਂ ਗਰਮੀਆਂ ਦੇ ਵਿੱਚ ਘੁੰਮਦੇ ਸੀ, ਸੈਰ ਕਰਦੇ ਸੀ, ਅੱਜ ਬਹੁਤ ਚਿਰ ਬਾਅਦ ਸੈਰ ਕਰਨ ਲੱਗੇ ਆਂ, ਬਹੁਤ ਚਿਰ ਬਾਅਦ ਅਸੀਂ ਘੁੰਮਣ ਲੱਗੇ ਅੱਜ। ਕਮ ਸੇ ਕਮ ਸਾਲ ਬਾਅਦ ਹੀ ਸੈਰ ਕਰਨ ਲੱਗੀ ਹਾਂ ਮੈਂ। ਸਰਦੀ 'ਚ ਮੈਂ ਨਿਕਲਦੀ ਨਹੀਂ ਸੀਗੀ ਭਾਈ, ਆਪਣੇ ਗੋਡੇ ਬਹੁਤ ਦੁਖਦੇ ਨੇ। ਲੈ, ਇਹ ਸੁੱਕੀ ਤੁਰ ਪਊਗੀ ਕਿਤੇ ਬਗੈਰ ਸੱਟ ਖਾਧੇ ਇਹ? ਉੱਤੋਂ ਦੀ ਮੈਂ ਕੁੱਟਣੀ ਆ, ਨਾਲੇ ਥਪੇੜ ਦੇਣੀ ਆ ਮੈਂ, ਨਾਲੇ ਸਵੇਰੇ ਪੇਪਰ ਆ। ਕਿੱਥੇ ਟਾਵਰ ਆ?
ਆਹ ਦੇਖ।
ਅੱਛਾ, ਹਾਏ, ਮੈਨੂੰ ਅੰਨ੍ਹੀ ਨੂੰ ਟਾਵਰ ਨਹੀਂ ਦਿਸਦਾ।
ਤੇਰਾ ਉਹ ਤੋਂ ਵੀ ਔਖਾ ਆ, ਤੈਨੂੰ ਪਹਿਲਾਂ ਛੱਡ ਕੇ ਆਉਣਾ।
ਗਗਨ ਕਹਿੰਦੀ ਕਿ ਟਾਵਰ ਕਿੱਡਾ ਵੱਡਾ, ਮੈਂ ਕਿਹਾ ਟਾਵਰ ਕਿੱਥੇ ਆ? ਟਾਵਰ ਉਹ ਤੇ ਮੈਨੂੰ ਟਾਵਰ ਨਹੀਂ ਦਿਸ ਰਿਹਾ।
ਦੋਨਾਂ ਨੂੰ ਘਰ ਦੀ ਲੋੜ।
ਮੈਂ ਤਾਂ ਹੈ ਹੀ ਅੰਨ੍ਹੀ ਆ, ਮੇਰਾ ਕੀ ਆ। ਮੈਨੂੰ ਐਡਾ ਵੱਡਾ ਟਾਵਰ ਨਹੀਂ ਦਿਸਿਆ, ਥੱਲੇ ਖੜ੍ਹ ਕੇ ਟਾਵਰ ਤੇ। ਸ਼ਿਵਰਾਮ ਹੌਸਪੀਟਲ ਹੋਰ ਵੱਡਾ ਬਣਾਉਣ ਲੱਗੇ ਨੇ, ਹੋਰ ਉੱਚੀਆਂ ਮੰਜ਼ਿਲਾਂ ਚੱਕਤੀਆਂ ਤਾਂਹ ਨੂੰ।